ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਵੇਲੇ ਦੁਖੀ ਪੰਡਤਾਂ ਨੇ ਨੌਵੇਂ ਪਾਤਸ਼ਾਹ ਜੀ ਅੱਗੇ ਅਰਦਾਸ ਬੇਨਤੀ ਕਰੀ, ਸੱਚੇ ਪਾਤਸ਼ਾਹ, ਔਰੰਗਜ਼ੇਬ ਸਾਡੇ ਤੇ ਜ਼ੁਲਮ ਕਰ ਰਿਹਾ ਹੈ, ਸਾਨੂੰ ਕਤਲ ਕਰ ਰਿਹਾ ਹੈ, ਸਾਨੂੰ ਗਊਆਂ ਕਤਲ ਕਰਕੇ ਖਵਾ ਰਿਹਾ ਹੈ, ਸਾਡੇ ਜਨੇਊ ਲਾਹ ਰਿਹਾ ਹੈ, ਧੱਕੇ ਦੇ ਨਾਲ ਸਾਨੂੰ ਸਰਾ ਦੇ ਵਿੱਚ ਲਿਜਾ ਰਿਹਾ ਹੈ। ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਨੇ ਉਹਨਾਂ ਦੀ ਅਰਦਾਸ ਬੇਨਤੀ ਨੂੰ ਸਵੀਕਾਰ ਕੀਤਾ। ਸਵੀਕਾਰ ਕਰਕੇ ਆਪਣੇ ਬੇਟੇ ਗੋਬਿੰਦ ਰਾਏ ਨੂੰ ਸਾਰੀ ਗੱਲ ਸਮਝਾ ਕੇ, ਮਾਤਾ ਗੁਜਰੀ ਜੀ ਨੂੰ ਸਾਰੀ ਗੱਲ ਸਮਝਾ ਕੇ ਜਿਸ ਵੇਲੇ ਅਨੰਦਪੁਰੀ ਸਾਹਿਬ ਤੋਂ ਤੁਰਨ ਲੱਗਦੇ ਨੇ, ਉਸ ਵੇਲੇ ਦੀ ਕਵਿਤਾ ਇਉਂ ਬੇਨਤੀ ਕੀਤੀ ਜਾ ਰਹੀ ਹੈ ਜੀ, ਸੁਣੀਏ। ਪੰਡਤਾਂ ਦੇ ਸੁਣ ਕੇ ਤੇ ਦੁੱਖ ਗੁਰਾਂ ਤੋਂ ਗਿਆ ਨਾ ਸਹਾਰਿਆ। ਦੁਖੀਆਂ ਨੂੰ ਲਾ ਕੇ ਕੰਠ ਨਾਲ ਗੁਰੂ ਜੀ ਦਿੱਤਾ ਸਤਿਕਾਰਿਆ। ਗੁਰੂ ਅਨੰਦਪੁਰੀ ਨੂੰ ਦੰਦੌਟ ਕਰਕੇ ਤੁਰ ਪਏ ਵਸਾਰਿਆ। ਹੋ ਗਏ ਹਿੰਦ ਡੁੱਬਦੀ ਬਚਾਉਣ ਵਾਸਤੇ ਦਿੱਲੀ ਨੂੰ ਤਿਆਰ ਐ। ਭਾਈ ਮਤੀ ਦਾਸ ਸਤੀ ਦਾਸ ਤੁਰਦੇ ਤੇ ਦਿਆਲਾ ਨਾਲ ਸੀ। ਕਰਨੀ ਹੈ ਰਾਖੀ ਤਿਲਕਾ ਤੇ ਜੰਝੂ ਦੀ ਦਿਲ ਚ ਖਿਆਲ ਸੀ। ਭਰਿਆ ਹੈ ਜਿਵੇਂ ਮੱਖਣ, ਤਾਰਿਆ ਹੈ ਜਿਵੇਂ ਮੱਖਣ ਲਵਾਣੇ ਨੂੰ, ਉਵੇਂ ਦੇਣਾ ਤਾਰਿਆ ਜੀ, ਉਵੇਂ ਦੇਣਾ ਤਾਰਿਆ। ਹੋ ਗਏ ਹਿੰਦ ਡੁੱਬਦੀ ਬਚਾਉਣ ਵਾਸਤੇ ਦਿੱਲੀ ਨੂੰ ਤਿਆਰ ਐ। ਅੰਦਰ ਆਂਦਾ ਐਸਾ ਜਨੇਊ ਪਾਵਾਂਗੇ ਜਿਹੜਾ ਕਦੇ ਨਾ ਟੁੱਟੇ। ਠੱਲ ਦਿਆਂਗੇ ਜ਼ੁਲਮ ਹਨੇਰੀ ਚੱਲਦੀ, ਸੱਤ ਜਾਣੇ ਨਾ ਲੁੱਟੇ। ਜ਼ੁਲਮਾਂ ਦਾ ਭਾਂਬੜ ਮਚਾਏ ਪਾਪੀ ਨੇ ਜੀ, ਹੋ ਜ਼ੁਲਮਾਂ ਦੇ ਭਾਂਬੜ ਮਚਾਏ ਪਾਪੀ ਨੇ, ਜਾ ਕੇ ਦੇਣ ਠਾਰਿਆ। ਹੋ ਗਏ ਹਿੰਦ ਡੁੱਬਦੀ ਬਚਾਉਣ ਵਾਸਤੇ ਦਿੱਲੀ ਨੂੰ ਤਿਆਰ ਐ। ਕੁਰਸੀ ਦੀ ਖਾਤਰ ਕੈਦ ਕਰਿਆ ਜੀ ਪਿਤਾ ਨੂੰ ਪਾਪੀ ਨੇ, ਵੱਢ ਸਿਰ ਭਾਈ ਦਾ ਸੀ ਭੇਟ ਕਰਿਆ ਜੀ ਪਿਤਾ ਨੂੰ ਪਾਪੀ ਨੇ। ਧੱਕੇ ਨਾਲ ਪਾਪੀ ਮੋਮਨ ਬਣਾਉਂਦੇ ਐ, ਹੁੰਦੇ ਅੱਤਿਆਚਾਰ ਐ। ਹੋ ਗਏ ਹਿੰਦ ਡੁੱਬਦੀ ਬਚਾਉਣ ਵਾਸਤੇ ਦਿੱਲੀ ਨੂੰ ਤਿਆਰ ਐ। ਲੁੱਟੀ ਜਾਂਦੀ ਹਿੰਦ, ਲੁੱਟੀ ਜਾਂਦੇ ਪਾਪੀ ਦੇਵੀਆਂ ਦੇ ਸੱਤ ਐ, ਕਹਿਰ ਗੁਜ਼ਾਰਦੇ। ਜਿਹੜੇ ਨਹੀਂ ਮੰਨਦੇ ਖਤਮ ਕਰਦੇ, ਲੋਕ ਤਾਂ ਮਾਰਦੇ। ਹੋ ਗਈ ਹਿੰਦ ਡੁੱਬਦੀ, ਲੁੱਟ ਜਾਂ ਰਵਾਣੇ ਖੀਸੇ ਭਰੀ ਜਾਂਦੇ ਐ।
ਲੁੱਟ ਜਰਵਾਣੇ ਖੀਸੇ ਭਰੀ ਜਾਂਦੇ ਐ, ਮਾਰਦੇ ਡਕਾਰੇ ਐ। ਹੋ ਗਏ ਹਿੰਦ ਡੋਬਦੀ ਬਚਾਉਣ ਵਾਸਤੇ ਦਿੱਲੀ ਨੂੰ ਤਿਆਰ ਐ। ਦੁਖੀਏ ਗਰੀਬ ਹਾੜੇ ਕੱਢੀ ਜਾਂਦੇ ਐ, ਬੈਠੇ ਅੰਦਰ ਦੜੇ। ਦੇਣਗੇ ਨਖੇੜ ਦੁੱਧ ਪਾਣੀ ਵਿੱਚੋਂ ਪਾਣੀ ਨੂੰ, ਦੇਣਗੇ ਨਖੇੜ ਦੁੱਧ ਵਿੱਚੋਂ ਪਾਣੀ ਨੂੰ, ਜਦੋਂ ਸਾਹਮਣੇ ਖੜੇ। ਸੱਚ ਦੀ ਕਚਹਿਰੀ ਵਿੱਚ ਹਨ ਪਾਪੀ ਜੋ ਕਰ ਦੇਣ ਯਾਰ ਐ। ਹੋ ਗਏ ਹਿੰਦ ਡੋਬਦੀ ਬਚਾਉਣ ਵਾਸਤੇ ਦਿੱਲੀ ਨੂੰ ਤਿਆਰ ਐ। ਚਲੋ ਚੱਲ ਤੁਰ ਪੁੱਜ ਗਏ ਆਗਰੇ ਕੱਟ ਕੇ ਤੇ ਪੰਧ ਐ। ਕੱਟਣੀ ਗਰੀਬੀ ਐ ਹਸਨ ਦੀਨ ਦੀ, ਹੋ ਗਏ ਪ੍ਰਬੰਧ ਐ। ਦੇ ਕੇ ਤੇ ਅੰਗੂਠੀ ਨਾਗ ਹੀਰਿਆਂ ਜੜੀ, ਕੀਤਾ ਉਪਕਾਰ ਐ। ਹੋ ਗਏ ਹਿੰਦ ਡੋਬਦੀ ਬਚਾਉਣ ਵਾਸਤੇ ਦਿੱਲੀ ਨੂੰ ਤਿਆਰ ਐ। ਸਾਧੂ ਸਿੰਘਾ ਕੌਣ ਜੋ ਕਿਸੇ ਲਈ ਹੱਸ ਕੇ ਭੇਟ ਸੀਸ ਦੀ ਕਰੇ, ਆਪਣੇ ਸਰੀਰ ਉੱਤੇ ਦੁੱਖ ਜਰ ਕੇ ਦੁੱਖ ਕਿਸੇ ਦੇ ਹਰੇ। ਵੇਖਿਆ ਤੇ ਸੁਣਿਆ ਨਾ ਨੌਵੇਂ ਗੁਰੂ ਜਿਹਾ ਵਿੱਚ ਸੰਸਾਰ ਐ। ਹੋ ਗਏ ਹਿੰਦ ਡੋਬਦੀ ਬਚਾਉਣ ਵਾਸਤੇ ਦਿੱਲੀ ਨੂੰ ਤਿਆਰ ਐ। ਹੋ ਗਏ ਹਿੰਦ ਡੋਬਦੀ ਬਚਾਉਣ ਵਾਸਤੇ ਦਿੱਲੀ ਨੂੰ ਤਿਆਰ ਐ। ਇੰਨਾ ਕੁਝ ਕਹਿੰਦਾ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।